ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੇ ਇਹ ਇੱਕ ਹੋਰ ਮੇਰਾ ਨਵਾਂ ਵਲੌਗ। ਵਲੌਗ ਤਾਂ ਸਵੇਰੇ ਮੈਂ ਥੋੜ੍ਹਾ ਜਿਹਾ ਸ਼ੂਟ ਕੀਤਾ ਸੀਗਾ, ਬਟ ਸਾਰਾ ਦਿਨ ਉਹੀ ਕੰਮ ਸੀ ਘਰ ਦੇ ਵਿੱਚ, ਤਾਂ ਕਰਕੇ ਮੈਂ ਨਹੀਂ ਬਣਾਇਆ, ਬਿਜ਼ੀ ਸੀ। ਤੇ ਇਹ ਵੀ ਵੀਡੀਓ ਮੈਂ ਤਾਂ ਉਹਨੂੰ ਕੀ ਕਹੀਦਾ ਬਣਾਈ ਆ ਕਿ ਮੈਂ ਆਪਣੇ ਚੈਨਲ ਦਾ ਨਾਮ ਜਿਹੜਾ ਉਹ ਚੇਂਜ ਕਰ ਦਿੱਤਾ। ਇੱਕ ਤਾਂ Rajwant Kaur ਨਾਮ ਤੇ ਬਹੁਤ ਜ਼ਿਆਦਾ ਚੈਨਲ ਸੀਗੇ, ਤੇ ਦੂਸਰਾ ਉਹਨੂੰ ਕੀ ਕਹੀਦਾ, ਮਤਲਬ ਕਿ ਇੱਕ ਮਨ ਦੇ ਵਿੱਚ ਸੀ ਕਿ ਕੋਈ ਪਿੰਡਾਂ ਵਾਲੇ ਨਾਮ ਤੋਂ ਪੇਂਡੂ, ਮਤਲਬ ਕਿ ਇੱਦਾਂ ਦਾ ਚੈਨਲ ਦਾ ਨਾਮ ਹੋਵੇ। ਪੇਂਡੂ ਤੋਂ ਮੈਂ ਕਈ ਚੈਨਲ ਸੀਗੇ ਸੋਚੇ, ਪਰ ਉੱਤੇ ਬਹੁਤ ਚੈਨਲ ਆ। ਫਿਰ ਇੱਕ ਇਹੋ ਹੀ ਅਚਾਨਕ ਨਾਮ ਮੇਰੇ ਮਨ 'ਚ ਆਇਆ, ਦਿਲ ਤੋਂ ਪੇਂਡੂ, ਦਿਲ ਤੋਂ ਪੇਂਡੂ। ਤੇ ਇਸ ਕਰਕੇ ਮੈਂ ਨਾਮ ਇਹ ਰੱਖ ਦਿੱਤਾ। ਤੇ ਇਹਦਾ ਇੱਕ ਮੋਟਿਵ ਵੀ ਆ ਮੇਰਾ ਰੱਖਣ ਦਾ, ਪੇਂਡੂ ਤੋਂ, ਦਿਲ ਤੋਂ ਪੇਂਡੂ। ਤੇ ਕਿਉਂਕਿ ਕੁਛ ਇੱਦਾਂ ਦੇ ਲੋਕ ਵੀ ਆ ਜ਼ਿੰਦਗੀ ਦੇ ਵਿੱਚ, ਜਿਨ੍ਹਾਂ ਨੇ ਆਪ ਕੁਛ ਵੀ ਨਹੀਂ ਕੀਤਾ ਜ਼ਿੰਦਗੀ ਦੇ ਵਿੱਚ, ਤੇ ਹਮੇਸ਼ਾ ਜਿਹੜੇ ਟੌਂਟਿੰਗ, ਮੈਨੂੰ ਬਾਕੀਆਂ ਦਾ ਨਹੀਂ ਪਤਾ, ਮੈਨੂੰ ਕਰਦੇ ਰਹੇ ਆ ਕਿ ਇਹ ਪੇਂਡੂ ਲੋਕ ਆ, ਪੇਂਡੂ ਲੋਕ ਐ, ਪੇਂਡੂ ਲੋਕ ਜੋ। ਇਹ ਨਹੀਂ ਵੀ ਸਾਰੇ ਸ਼ਹਿਰ ਦੇ ਵੀ ਸਾਰੇ ਲੋਕ ਮਾੜੇ ਨਹੀਂ ਹੁੰਦੇ। ਸਾਡੇ ਫਰੈਂਡ ਵੀ ਆ, ਸਾਡੇ ਹੋਰ ਰਿਲੇਟਿਵਸ ਵੀ ਆ, ਜਿਹੜੇ ਕਿ ਬਹੁਤ ਨਾਈਸ ਆ, ਵੈਲ ਮੈਨਰਡ ਆ। ਤੇ ਪਿੰਡਾਂ ਵਾਲੇ ਵੀ ਅਸੀਂ ਹੁੰਦੇ ਆ ਪੇਂਡੂ। ਪੇਂਡੂ ਦਾ ਮਤਲਬ ਇਹ ਥੋੜ੍ਹੀ ਵੀ ਜਿਨ੍ਹਾਂ ਨੂੰ ਰਹਿਣਾ ਬਹਿਣਾ ਜੇ ਉਹ, ਉਹਦੇ ਤੋਂ ਜੱਜ ਕਰੋ। ਸ਼ਹਿਰਾਂ ਵਿੱਚ ਵੀ ਇੱਦਾਂ ਦੇ ਲੋਕ ਹੁੰਦੇ ਆ, ਪਿੰਡਾਂ ਵਿੱਚ ਵੀ ਇੱਦਾਂ ਦੇ ਲੋਕ ਹੁੰਦੇ ਆ, ਪਰ ਮੈਨੂੰ ਤਾਂ ਨਹੀਂ ਲੱਗਦਾ ਵੀ ਅਸੀਂ ਕਿਸੇ ਪਾਸਿਓਂ ਸਾਡੀ ਰਹਿਣੀ ਬਹਿਣੀ ਨਹੀਂ ਚੰਗੀ ਜਾਂ ਕੁਛ ਵੀ ਇੱਦਾਂ ਦਾ। ਤੇ ਇਸ ਲਈ ਮੈਂ ਆਪਣੇ ਚੈਨਲ ਦਾ ਨਾਂ ਰੱਖਿਆ ਦਿਲ ਤੋਂ ਪੇਂਡੂ। ਤੇ ਤਾਂ ਕਰਕੇ ਕਿ ਇੱਕੋ ਪੇਂਡੂ ਨਾਮ ਤੋਂ ਮਸ਼ਹੂਰ ਹੋਣਾ ਤੇ ਇੱਕ ਪ੍ਰਾਊਡ ਵਾਲੀ ਗੱਲ ਹੋਊਗੀ। ਪੇਂਡੂ ਨਾਂ ਤੋਂ ਮੇਰਾ ਚੈਨਲ ਚੱਲਣਾ ਇੱਕ ਮੇਰੇ ਲਈ ਪ੍ਰਾਊਡ ਵਾਲੀ ਗੱਲ ਹੋਊਗੀ ਵੀ ਜਿਸ ਚੀਜ਼ ਨੂੰ ਲੈ ਕੇ ਟੌਂਟਿੰਗ ਕਰਦੇ ਸੀ, ਕਰਨ ਵਾਲੇ ਵੀ ਟੌਂਟਿੰਗ ਉਹ ਜਿਨ੍ਹਾਂ ਨੇ ਅੱਜ ਤੱਕ ਲਾਈਫ ਦੇ ਵਿੱਚ ਕੁਛ ਅਚੀਵ ਨਹੀਂ ਕੀਤਾ, ਇਹ ਤੱਕ ਵੀ ਅਚੀਵ ਨਹੀਂ ਕੀਤਾ ਕਿ ਅਸੀਂ ਆਪਣਾ ਘਰ ਹੀ ਥੋੜ੍ਹਾ ਸਾਂਭ ਕੇ ਰੱਖ ਲਈਏ, ਸਾਂਭ ਕੇ ਮੀਨਸ ਜੋੜ ਕੇ ਰੱਖ ਲਈਏ, ਇੱਕ ਸੰਜੋ ਕੇ ਜਿੱਦਾਂ ਔਰਤ ਆਪਣਾ ਘਰ ਰੱਖਦੀ ਆ, ਉਹ ਰੱਖ ਲਈਏ, ਆਪਣੇ ਘਰ 'ਚ ਕੁਛ ਬਣਾ ਲਈਏ, ਹਰ ਇੱਕ ਵੱਡੇ ਨਾਲ ਛੋਟੇ ਨਾਲ ਮਿਲਣ ਦਾ ਜਿਹਨਾਂ ਨੂੰ ਢੰਗ ਹੋਵੇ, ਉੱਦਾਂ ਦੇ ਲੋਕ ਸੀ ਜਿਹੜੇ ਟੌਂਟ ਕਰਦੇ ਸੀ। ਤੇ ਮੈਨੂੰ ਨਹੀਂ ਲੱਗਦਾ ਵੀ ਅਸੀਂ ਕਿਸੇ ਪਾਸਿਓਂ ਇੱਦਾਂ ਦੇ ਹਾਂ। ਜ਼ਿੰਦਗੀ 'ਚ ਬਹੁਤ ਉਤਾਰ ਚੜ੍ਹਾਅ ਵੀ ਦੇਖੇ, ਇੱਦਾਂ ਦੇ ਟਾਈਮ ਵੀ ਦੇਖੇ ਕਿ ਜਿੱਥੇ ਸਾਰੇ ਜਾਣੇ ਸਾਥ ਛੱਡ ਗਏ ਸੀਗੇ ਅਤੇ ਅਸੀਂ ਪਤੀ ਪਤਨੀ ਅਤੇ ਛੋਟਾ ਜਿਹਾ ਸਾਡਾ ਬੇਟਾ ਅਤੇ ਮੇਰੇ ਇੱਥੋਂ ਵਾਲੇ ਮੰਮੀ ਡੈਡੀ ਅਤੇ ਮੇਰੇ ਪੇਕਿਆਂ ਵਾਲੇ ਅਤੇ ਜਿਹੜੇ ਮੇਰੇ ਨਾਲ ਸੀ ਅਤੇ ਬਾਕੀ ਕੁਛ ਰਿਸ਼ਤੇਦਾਰ ਜਿਹੜੇ ਬਹੁਤ ਨਾਈਸ ਆ, ਚੰਗੇ ਆ, ਉਹ ਨਾਲ ਸੀਗੇ ਅਤੇ ਕੁਛ ਇੱਦਾਂ ਦੇ ਜਿਹਨਾਂ ਨੂੰ ਸ਼ਾਇਦ ਕੋਈ ਮਤਲਬ ਹੀ ਨਹੀਂ ਸੀਗਾ, ਤੇ ਸ਼ਾਇਦ ਉਹ ਹੀ ਨੇ ਜਿਹੜੇ ਟੌਂਟਿੰਗ ਕਰਦੇ ਨੇ। ਤੇ ਇਹ ਇੱਕ ਕਹਿੰਦੇ ਹੁੰਦੇ ਜ਼ੀਰੋ ਤੋਂ ਦੁਬਾਰਾ ਜ਼ਿੰਦਗੀ ਸ਼ੁਰੂ ਕੀਤੀ, ਜ਼ੀਰੋ। ਸਾਰੇ ਪਰਿਵਾਰ ਨੇ ਅਸੀਂ ਜ਼ੀਰੋ ਤੋਂ ਦੁਬਾਰਾ ਲਾਈਫ ਜਿਹੜੀ ਉਹ ਸ਼ੁਰੂ ਕੀਤੀ। ਕਮੀ ਤਾਂ ਕੋਈ ਨਹੀਂ ਗੀ ਘਰ ਦੇ ਵਿੱਚ, ਜੇ ਸੋਚੀਏ ਕੋਈ ਕਮੀ ਆ, ਮੈਂ ਤਾਂ ਵਲੌਗਿੰਗ ਸਟਾਰਟ ਕੀਤੀ। ਵਲੌਗਿੰਗ ਕਰਨ ਦਾ ਮੇਰਾ ਮੋਟਿਵ ਹੈ ਵੀ ਜ਼ਿੰਦਗੀ 'ਚ ਕੁਛ ਵੀ ਨਹੀਂ ਨਾ ਬਿਮਾਰੀਆਂ ਕਰਕੇ ਕਰ ਸਕੀ, ਨਾ ਪੜ੍ਹਾਈ ਲਿਖਾਈ ਕਰ ਸਕੀ। ਸਟਿਚਿੰਗ ਦਾ ਕੰਮ ਸ਼ੁਰੂ ਕੀਤਾ ਸੀ, ਇਹ ਹੈਲਥ ਪ੍ਰੋਬਲਮਸ ਕਰਕੇ, ਇਸ਼ੂਜ਼ ਕਰਕੇ ਉਹ ਵੀ ਵਿੱਚੇ ਹੀ ਰਹਿ ਗਈ। ਤੇ ਇਸ ਕਰਕੇ ਮੈਂ ਵਲੌਗਿੰਗ ਸਟਾਰਟ ਕੀਤੀ ਕਿ ਮੈਂ ਕੁਛ ਕਰਨਾ ਚਾਹੁੰਦੀ ਹਾਂ। ਜਿੱਦਾਂ ਕਿ ਮੈਂ ਮੈਡੀਕਲ ਕਰਦੀ ਸੀ, ਮੈਂ ਨਰਸਿੰਗ ਕਰਨਾ ਚਾਹੁੰਦੀ ਸੀ। ਫਿਰ ਮੈਂ ਸੋਚਿਆ ਸੀ ਮੈਂ ਆਪਣੇ ਹਸਬੈਂਡ ਕੋਲ ਫੋਰਨ ਚਲ ਜੂੰਗੀ, ਮੈਂ ਉੱਥੇ ਉਹਨਾਂ ਨਾਲ ਕੋਈ ਵਧੀਆ ਕੰਮ ਕਰੂੰਗੀ। ਉਹ ਵੀ ਮੇਰਾ ਮਤਲਬ ਕਿ ਮੇਰੀ ਹੈਲਥ ਪ੍ਰੋਬਲਮਸ ਕਰਕੇ ਮੈਂ ਗਈ ਤਾਂ ਜ਼ਰੂਰ ਆ ਫੋਰਨ ਇਹਨਾਂ ਕੋਲ ਮੈਂ ਦੋ ਵਾਰੀ, ਮੈਂ ਪੱਕਾ ਵੀ ਮੂਵ ਹੋ ਸਕਦੀ ਹਾਂ, ਪਰ ਮੈਂ ਆਪਣੀਆਂ ਹੈਲਥ ਪ੍ਰੋਬਲਮਸ ਕਰਕੇ ਨਹੀਂ ਹੁੰਦੀ ਕਿ ਮੈਂ ਉਹਨਾਂ 'ਤੇ ਬੋਝ ਬਣਨ ਦੀ ਬਜਾਏ ਚੰਗਾ ਇੱਥੇ ਰਵਾਂ। ਕਈ ਵਾਰੀ ਮੈਂ ਜਿੱਦ ਕਰਦੀ ਹਾਂ, ਮੈਨੂੰ ਲੈ ਜਾਓ ਆਪਣੇ ਕੋਲ, ਮੈਂ ਨਹੀਂ ਹੁਣ ਅਲੱਗ ਰਹਿ ਸਕਦੀ, ਯੇ ਵੋ, ਪਰ ਫਿਰ ਸੋਚੂੰਗੀ ਵੀ ਇਹ ਕੰਮ ਕਰੂਗੇ ਜਾਂ ਮੈਨੂੰ ਸਾਂਭੂਗੇ, ਤੇ ਫਿਰ ਉੱਥੇ ਇਕੱਲਾਪਨ ਵੀ ਮਹਿਸੂਸ ਹੋਊਗਾ। ਇਸ ਕਰਕੇ ਨਹੀਂ ਜਾਂਦੀ। ਬੇਟਾ ਵੀ ਯੰਗ ਆ ਤੇ ਨਸ਼ੇ ਵੀ ਪੰਜਾਬ 'ਚ ਤੁਹਾਨੂੰ ਪਤਾ ਹੀ ਆ ਕਿੰਨੇ ਵੱਧ ਚੁੱਕੇ ਆ, ਫਿਰ ਉਹ ਵੀ ਡਰ ਲੱਗਦਾ ਵੀ ਇਹ ਗਲਤ ਪਾਸੇ ਨਾ ਪੈ ਜਾਵੇ, ਤੇ ਇਸ ਕਰਕੇ ਮੈਂ ਨਹੀਂ ਗਈ। ਇੱਥੇ ਹੀ ਆ, ਉਹ ਸਾਲ ਪਿੱਛੋਂ ਆ ਜਾਂਦੇ ਆ ਮੇਰੇ ਹਸਬੈਂਡ। ਤੇ ਇਸ ਕਰਕੇ ਮੈਂ ਆਪਣਾ ਵਲੌਗਿੰਗ ਚੈਨਲ ਸ਼ੁਰੂ ਕੀਤਾ ਕਿ ਇੱਕ ਮੇਰਾ ਮਾਈਂਡ ਜਿਹੜਾ ਉਹ ਡਾਇਵਰਟ ਹੋਵੇ ਤੇ ਦੂਸਰਾ ਮੈਨੂੰ ਵੀ ਲੋਕੀ ਜਾਣਨ, ਮੇਰੀ ਵੀ ਸਟੋਰੀ ਜਾਣਨ ਤੇ ਹੋਰ ਉਹਨੂੰ ਕੀ ਕਹੀਦਾ, ਕੁਛ ਅਚੀਵ ਕਰਾਂ ਜ਼ਿੰਦਗੀ ਦੇ ਵਿੱਚ, ਜੋ ਸ਼ਾਇਦ ਸੁਪਨੇ ਸੀ ਜਿਹੜੇ ਪੂਰੇ ਹੀ ਨਹੀਂ ਹੋਏ, ਬਸ ਇੱਦਾਂ ਹੀ ਰਹਿ ਗਏ। ਵੈਲ ਐਜੂਕੇਟਡ ਆ ਮੈਂ, ਮੈਂ ISC board ਦੀ ਸਟੱਡੀ ਕੀਤੀ ਆ ਤੇ ਇੰਨਾ ਕੁਛ ਹੋਣ ਦੇ ਬਾਵਜੂਦ ਵੀ ਜਿਹੜੇ ਲੋਕ ਟੌਂਟਿੰਗ ਕਰਦੇ ਸੀ, ਪੇਂਡੂ, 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 ਪੇਂਡੂ ਲੋਕ ਐਂ ਹੁੰਦੇ, ਪੇਂਡੂ ਲੋਕ ਜੋ ਹੁੰਦੇ ਆ, ਪੇਂਡੂ ਲੋਕ ਇੰਨੇ ਵੀ ਮਾੜੇ ਨਹੀਂ ਹੁੰਦੇ ਤੇ ਪੇਂਡੂ ਲੋਕ ਇੰਨੇ ਵੀ ਬੇਵਕੂਫ ਨਹੀਂ ਹੁੰਦੇ ਜਿਨ੍ਹਾਂ ਨੂੰ ਦੁਨੀਆਦਾਰੀ ਦੇ ਵਿੱਚ ਵਿਚਰਨਾ ਨਹੀਂ ਆਉਂਦਾ। ਜਿਨ੍ਹਾਂ ਦੀ ਸੋਚ ਸੀ ਤੇ ਉਹਨਾਂ ਨੂੰ ਵੀ ਮੈਂ ਚਾਹੁੰਦੀ ਹਾਂ ਪਤਾ ਲੱਗੇ। ਖਾਂਸੀ ਆ ਗਈ ਸੀ। ਤੇ ਪੇਂਡੂ ਲੋਕ, ਹੁਣ ਤੁਸੀਂ ਮੇਰੀ ਵੀਡੀਓ ਦੇਖਣੀ, ਤੁਸੀਂ ਵੀ ਦੱਸਿਓ ਵੀ ਪੇਂਡੂ ਲੋਕ ਇੰਨੇ ਹੀ ਮਾੜੇ ਹੁੰਦੇ ਆ ਤੇ ਪੇਂਡੂ ਲੋਕਾਂ ਨੂੰ ਅਕਲ ਨਹੀਂ ਹੁੰਦੀ? ਪੇਂਡੂ ਜਿਹੜੀਆਂ ਲੇਡੀਜ਼ ਆ, ਉਹਨਾਂ ਨੂੰ ਘਰਾਂ ਦੇ ਕੰਮ ਨਹੀਂ ਆਉਂਦੇ? ਪੇਂਡੂ ਲੇਡੀਜ਼ ਆ ਜਿਹੜੀ, ਉਹਨਾਂ ਨੂੰ ਕੀ ਇੰਗਲਿਸ਼ ਨਹੀਂ ਬੋਲਣੀ ਆਉਂਦੀ? ਕੀ ਪੇਂਡੂ ਲੇਡੀਜ਼ ਨੂੰ ਕੱਪੜਾ ਲੀੜਾ ਪਾਉਣ ਦਾ ਢੰਗ ਨਹੀਂ? ਕੀ ਪੇਂਡੂ ਲੇਡੀਜ਼ ਵੈਸਟਰਨ ਨਹੀਂ ਪਾਉਂਦੀਆਂ? ਮੈਂ ਖੁਦ ਪਾਉਂਦੀ ਹਾਂ, ਬਟ ਮੈਂ ਵੀਡੀਓਜ਼ 'ਚ ਨਹੀਂ ਪਾਉਂਦੀ। ਕਿਉਂ ਨਹੀਂ ਪਾਉਂਦੀ? ਕਿਉਂਕਿ ਮੇਰੇ ਹਸਬੈਂਡ ਦੀ ਵੀ ਕੋਈ ਰਿਸਪੈਕਟ ਆ, ਮੇਰੇ ਬੇਟੇ ਦੀ ਵੀ ਆ, ਉਹ ਯੰਗ ਆ। ਕੱਲ੍ਹ ਨੂੰ ਪਿੰਡ ਵਿੱਚੋਂ ਕੋਈ ਮੇਰਾ ਚੈਨਲ ਦੇਖਦਾ ਹੋਊਗਾ, ਕਿਉਂਕਿ ਲੋਕਾਂ ਨੂੰ ਆਦਤ ਹੁੰਦੀ ਆ ਟੌਂਟਿੰਗ ਦੀ, ਮੇਰੇ ਬੇਟੇ ਨੂੰ ਟੌਂਟਿੰਗ ਕਰੂਗੇ, ਤੇਰੀ ਮੰਮਾ ਨੇ ਇੱਦਾਂ ਦੇ ਕੱਪੜੇ ਪਾਏ ਸੀ, ਮੇਰੇ ਹਸਬੈਂਡ ਨੂੰ ਟੌਂਟਿੰਗ ਕਰਨਗੇ। ਤੇ ਇਸ ਤੋਂ ਚੰਗਾ ਕਿ ਮੈਂ ਆਪਣਾ, ਕਿਉਂਕਿ ਜਦ ਮੇਰੇ ਹਸਬੈਂਡ ਮਰਿਆਦਾ 'ਚ ਰਹਿੰਦੇ ਆ, ਮੇਰਾ ਬੇਟਾ ਰਹਿੰਦਾ, ਮੇਰੇ ਮੰਮੀ ਡੈਡੀ ਆ, ਤਾਂ ਮੈਨੂੰ ਮੇਰਾ ਵੀ ਹੱਕ ਆ ਉਹ ਮਰਿਆਦਾ 'ਚ ਰਹਿ ਕੇ ਹੀ ਆਪਣਾ ਵਲੌਗ ਬਣਾਉਣਾ।
ਇਹ ਨਹੀਂ ਕੋਈ ਮੈਂ ਛੋਟੇ ਛੋਟੇ ਕੱਪੜੇ ਨੱਚ ਕੇ ਟੱਪ ਕੇ ਇੱਦਾਂ ਦੇ ਵਲੌਗ ਬਣਾਵਾਂ। ਜੋ ਮੇਰੀ ਲਾਈਫ 'ਚ ਹੈ ਰਿਐਲਿਟੀ, ਮੈਂ ਉੱਤੇ ਵਲੌਗ ਜਿਹੜਾ ਉਹ ਬਣਾਉਂਦੀ ਹਾਂ। ਹਜੇ ਉਹਦੇ ਵਿੱਚ ਵੀ 10% ਆ ਜਿਹੜਾ ਹਜੇ ਤੁਹਾਨੂੰ ਦਿਖਾ ਰਹੇ ਆ। ਹਜੇ ਤਾਂ ਬਹੁਤ ਕੁਛ ਆ, ਜਿਹੜੀ ਮੇਰੀ ਦਿਨ ਦੀ ਸਾਰੀ ਡਾਈਟ ਆ ਜਾਂ ਮੇਰੀ ਮੈਡੀਸਿਨਸ ਚੱਲ ਰਹੀ ਆ ਜਾਂ ਸਵੇਰ ਨੂੰ ਉੱਠ ਕੇ ਮੈਨੂੰ ਕੀ ਕਰਨਾ ਪੈਂਦਾ ਆਪਣੀ ਸਿਹਤ ਵਾਸਤੇ, ਇੱਦਾਂ ਦਾ ਬਹੁਤ ਕੁਛ ਆ। ਤੇ ਬਟ ਸਾਰੇ ਲੋਕ ਇੱਦਾਂ ਦੇ ਨਹੀਂ ਹੁੰਦੇ ਵੀ ਮੇਰੀਆਂ ਬਿਮਾਰੀਆਂ ਸੁਣੀ ਜਾਣ। ਜੇ ਮੈਂ ਆਪਣੀਆਂ ਹਰ ਟਾਈਮ ਬਿਮਾਰੀਆਂ ਦੱਸਦੀ ਰਹੀ ਆਪਣਾ, ਉਹ ਫਿਰ ਕਈ ਲੋਕਾਂ ਨੂੰ ਇਹ ਹੋ ਜਾਣਾ ਵੀ ਇਹਦੇ ਕੋਲ ਤਾਂ ਹੋਰ ਕੁਛ ਦੱਸਣ ਨੂੰ ਹੀ ਹੈ ਨਹੀਂ ਗਾ, ਮੋਟਿਵ ਕਰਨ ਨੂੰ ਹੀ ਹੈ ਨਹੀਂ ਗਾ। ਤੇ ਇਸ ਕਰਕੇ ਮੈਂ ਨਹੀਂ ਦੱਸਦੀ ਇੱਦਾਂ ਦਾ ਕੁਛ ਵੀ। ਤੇ ਬਾਕੀ ਜ਼ਿੰਦਗੀ 'ਚ ਬਹੁਤ ਕੁਛ, ਉਹਨੂੰ ਕੀ ਕਹੀਦਾ, ਦੁੱਖ ਵੀ ਦੇਖੇ ਆ, ਦੁੱਖ ਵੀ ਦੇਖੇ ਆ ਜ਼ਿੰਦਗੀ 'ਚ, ਸੁੱਖ ਵੀ ਬਹੁਤ ਦੇਖਿਆ। ਕਦੀ ਸੁੱਖ ਸੀ, ਕਦੀ ਦੁੱਖ ਸੀ, ਜ਼ਿਆਦਾ ਤਾਂ ਦੁੱਖ ਹੀ ਰਿਹਾ ਜ਼ਿੰਦਗੀ ਦੇ ਵਿੱਚ। 19 ਸਾਲ ਮੈਰਿਡ ਲਾਈਫ ਨੂੰ 19 ਸਾਲ ਹੋ ਗਏ ਤੇ 19 ਸਾਲਾਂ ਦੇ ਵਿੱਚੋਂ I think ਆਹ ਇੱਕ ਸਾਲ ਜਾਂ ਡੇਢ ਸਾਲ ਆ ਵੀ ਮੈਂ ਠੀਕ ਆ ਥੋੜ੍ਹਾ, ਨਹੀਂ ਤੇ ਵਿਆਹ ਦੇ ਜਿਹੜੇ 6 ਮਹੀਨੇ ਸੀ ਵਿਆਹ ਤੋਂ ਬਾਅਦ, ਉਹ ਠੀਕ ਸੀ ਮੈਂ, ਨਹੀਂ ਤੇ ਜ਼ਿਆਦਾਤਰ ਮੇਰੀਆਂ ਹੈਲਥ ਪ੍ਰੋਬਲਮਸ ਜਿਹੜੀਆਂ ਉਹ ਚੱਲਦੀਆਂ ਹੀ ਰਹੀਆਂ ਤੇ ਹੋਸਪਿਟਲਾਂ ਦੇ ਚੱਕਰ ਕੱਟਦੇ ਰਹੇ। ਤੇ ਇਸ ਕਰਕੇ ਮੈਂ ਮਤਲਬ ਕਿ ਕੁਛ ਇੱਦਾਂ ਦਾ ਚਾਹੁੰਦੀ ਹਾਂ ਵੀ ਮੈਨੂੰ ਜਾਣਨ ਸਾਰੇ ਜਾਣੇ, ਇਹ ਇੱਕ ਹਾਊਸ ਵਾਈਫ ਆ, ਇਹਨੇ ਜ਼ਿੰਦਗੀ 'ਚ ਕਿੰਨੀ ਸਟਰਗਲ ਕੀਤੀ ਆ, ਮੇਰੇ ਹਸਬੈਂਡ ਨੇ ਕਿੰਨੀ ਸਟਰਗਲ ਕੀਤੀ ਆ। ਸਾਨੂੰ ਪਤਾ ਅਸੀਂ ਆਪਣਾ ਘਰ ਕਿੱਦਾਂ ਬਣਾਇਆ, ਸਾਨੂੰ ਪਤਾ ਅਸੀਂ ਦੁਬਾਰਾ ਆਪਣੇ ਆਪ ਨੂੰ ਕਿੱਦਾਂ ਸਟੈਂਡ ਕੀਤਾ, ਜ਼ੀਰੋ 'ਤੇ ਆਉਣ ਤੋਂ ਬਾਅਦ ਵਿੱਚ ਕਿੱਦਾਂ ਆਪਣਾ ਹਰ ਇੱਕ ਚੀਜ਼ ਘਰ ਦੀ ਬਣਾਈ। ਵਲੋਗਿੰਗ ਤਾਂ ਚਲੋ ਹੁਣ ਸਟਾਰਟ ਕੀਤੀ, ਹਜੇ ਤਾਂ ਮੇਰਾ ਚੈਨਲ ਮੋਨੋਟਾਈਜ਼ ਵਗੈਰਾ ਵੀ ਨਹੀਂ ਹੋਇਆ ਜਾਂ ਮੈਨੂੰ ਇਹਦੀ ਕੋਈ ਇਨਕਮ ਆਉਂਦੀ ਆ ਜਾਂ ਕੁਛ ਵੀ। ਤੇ ਪਰ ਜ਼ਿੰਦਗੀ 'ਚ ਬਹੁਤ ਕੁਛ ਫੇਸ ਕੀਤਾ, ਬਹੁਤ ਕੁਛ। ਤੇ ਪਰ ਪੱਗੂ, ਪੱਗੀ, ਕੀ ਹੋਇਆ? ਭੁੱਖ ਲੱਗੀ ਆ? ਪਰ ਜੇ ਜ਼ਿੰਦਗੀ 'ਚ ਇੰਨਾ ਕੁਛ ਫੇਸ ਕੀਤਾ ਤੇ ਇੱਕ ਉਹ ਪਰਮਾਤਮਾ ਦਾ ਲੜ ਨਹੀਂ ਛੱਡਿਆ, ਮਤਲਬ ਕਿ ਬਾਣੀ ਵਾਹਿਗੁਰੂ ਦਾ ਜਿਹੜਾ ਮੈਂ ਉਹ ਬਿਲਕੁਲ ਵੀ ਲੜ ਨਹੀਂ ਛੱਡਿਆ। ਸਾਡੇ ਜਿਹੜੇ ਵੱਡੇ ਵਡੇਰੇ ਆ, ਉਹਨਾਂ ਦਾ ਨਹੀਂ ਛੱਡਿਆ। ਉਸ ਵਾਹਿਗੁਰੂ 'ਤੇ ਯਕੀਨ ਰੱਖਿਆ, ਇਹੋ ਹੀ ਯਕੀਨ ਰੱਖਿਆ ਕਿ ਇੱਕ ਨਾ ਇੱਕ ਦਿਨ ਇੱਦਾਂ ਦਾ ਆਊਗਾ ਜਦੋਂ ਮੈਂ ਠੀਕ ਹੋਊਂਗੀ। ਚਲੋ ਮੈਂ 100 ਚੋਂ ਹਜੇ 80% ਠੀਕ ਹੋਊ, ਹਜੇ ਵੀ ਮੈਂ ਪੂਰੀ ਤਰ੍ਹਾਂ ਠੀਕ ਨਹੀਂ, ਤਾਂ ਪਰ ਉਹ ਵਿਸ਼ਵਾਸ ਨਹੀਂ ਸੀ ਛੱਡਿਆ। ਕਿਸੇ ਇੱਦਾਂ ਦੀ ਜਗ੍ਹਾ 'ਤੇ ਨਹੀਂ ਗਏ ਵੀ ਜਿੱਥੇ ਸਾਨੂੰ ਕੁਛ ਉੱਦਾਂ ਦਾ ਗਲਤ ਕਰਨਾ ਪਵੇ ਜਾਂ ਉਹਨੂੰ ਕੀ ਕਹੀਦਾ, ਅਸੀਂ ਗਲਤ ਕਰੀਏ ਤਾਂ ਫਿਰ ਅਸੀਂ ਠੀਕ ਹੋ ਜਾਂਗੇ, ਜਿੱਦਾਂ ਕਈ ਕੋਈ ਕੋਈ ਕਈ ਕਰਦੇ ਹੀ ਆ। ਪਰ ਇੱਦਾਂ ਦਾ ਕੁਛ ਨਹੀਂ ਗਏ, ਨਾ ਹੀ ਕਿਸੇ ਇੱਦਾਂ ਦੇ। ਕੀ ਹੋਇਆ? ਅੱਖ 'ਚ ਪੈ ਗਿਆ ਕੁਛ? ਦੇਖਾਂ। ਇੱਥੇ ਆ ਮੇਰੇ ਕੋਲ। ਠੀਕ ਹੈ।
ਚੁਭਦਾ।
ਤੇ ਕਦੀ ਕੋਈ ਕਿਸੇ ਦਾ ਗਲਤ ਨਹੀਂ ਕੀਤਾ, ਨਾ ਕਦੀ ਇੱਦਾਂ ਦੀ ਜਗ੍ਹਾ 'ਤੇ ਗਏ ਆ ਜਿਨ੍ਹਾਂ ਕੋਲੋਂ ਕਹਿ ਦਿਓ ਵੀ ਪੁੱਛਾਂ ਲਓ ਜਾਂ ਕਿਸੇ ਦਾ ਮਾੜਾ ਕਰੋ ਜਾਂ ਇਹ ਸੋਚੋ ਵੀ ਮੇਰੇ 'ਤੇ ਕਿਸੇ ਨੇ ਕੁਛ ਕਰ ਤਾਂ ਨਹੀਂ ਦਿੱਤਾ, ਮੇਰੇ 'ਤੇ ਕੋਈ ਟੂਣਾ ਤਾਂ ਨਹੀਂ ਕੀਤਾ ਜਾਂ ਮੇਰੇ 'ਤੇ ਕੁਛ ਕੀਤਾ ਕਰਾਇਆ ਤਾਂ ਨਹੀਂ। ਮੈਂ ਕਦੀ ਇੱਦਾਂ ਦਾ ਵੀ ਯਕੀਨ ਨਹੀਂ ਕੀਤਾ, ਨਾ ਹੀ ਮੈਨੂੰ ਇੱਦਾਂ ਦਾ ਹੈ ਹੀ ਹੈ। ਕਿਉਂਕਿ ਮੇਰਾ ਮੰਨਣਾ ਇਹ ਆ ਵੀ ਜੋ ਮੈਨੂੰ ਰੋਗ ਲੱਗੇ, ਉਹ ਕੋਈ ਮੇਰੇ ਕਰਮਾਂ ਦਾ ਸੀਗਾ, ਜੋ ਮੈਨੂੰ ਭੋਗਣਾ ਹੀ ਪੈਣਾ ਸੀ। ਤਾਂ ਮੇਰੇ ਹਸਬੈਂਡ ਦਾ ਵੀ ਕੋਈ ਹੋਊਗਾ ਵੀ ਸਾਨੂੰ ਦੋਨਾਂ ਨੂੰ ਮਿਲ ਕੇ ਉਹ ਭੋਗਣਾ ਹੀ ਪੈਣਾ ਸੀ। ਤੇ ਕਈ ਕੁਛ ਹੀ ਇੱਦਾਂ ਦੀਆਂ ਜ਼ਿੰਦਗੀ 'ਚ ਸਿਚੁਏਸ਼ਨ ਆਈਆਂ, ਬਸ ਭਈ ਯਕੀਨ ਉਸ ਵਾਹਿਗੁਰੂ 'ਤੇ ਰੱਖਿਆ। ਤੇ ਇਸ ਸਿਚੁਏਸ਼ਨ ਨਾਲ ਵੀ ਬਹੁਤ ਕਾਮ ਕੂਲ ਰਹਿ ਕੇ ਫੇਸ ਕੀਤੀ। ਜਦੋਂ ਸਾਨੂੰ ਲੋਕ ਪੇਂਡੂ ਕਹਿੰਦੇ ਸੀ, ਪੇਂਡੂ, ਪੇਂਡੂਆਂ ਨੂੰ ਅਕਲ ਨਹੀਂ, ਪੇਂਡੂ ਲੋਕ ਐ ਹੁੰਦੇ, ਪੇਂਡੂ ਲੋਕ ਯੋ ਹੁੰਦੇ ਆ। ਜੇ ਸਾਰੇ ਸ਼ਹਿਰੀ ਚੰਗੇ ਨਹੀਂ ਤੇ ਸਾਰੇ ਪੇਂਡੂ ਵੀ ਗਲਤ ਨਹੀਂ, ਤੇ ਜੇ ਸਾਰੇ ਪੇਂਡੂ ਸਹੀ, ਕੁਛ ਸਹੀ ਆ ਤਾਂ ਉੱਦਾਂ ਹੀ ਕੁਛ ਸ਼ਹਿਰੀ ਵੀ ਸਹੀ ਆ। ਜਿੱਦਾਂ ਕੁਛ ਪੇਂਡੂ ਗਲਤ ਆ ਤਾਂ ਉੱਦਾਂ ਹੀ ਕੁਛ ਸ਼ਹਿਰ ਵਾਲੇ ਵੀ ਗਲਤ ਆ। ਹਰ ਇੱਕ ਦਾ ਆਪਣਾ ਆਪਣਾ ਨੇਚਰ ਆ, ਕੋਈ ਕਿਸੇ ਤਰ੍ਹਾਂ ਰਹਿੰਦਾ, ਕੋਈ ਕਿਸੇ ਤਰ੍ਹਾਂ ਰਹਿੰਦਾ। ਕਿਸੇ ਦੇ ਸ਼ਹਿਰ ਜਾਂ ਪਿੰਡ ਨੂੰ ਲੈ ਕੇ ਆਪਾਂ ਕਿਸੇ ਤੇ ਟੌਂਟ ਨਹੀਂ ਕਰ ਸਕਦੇ। ਤੇ ਪਲੀਜ਼ ਮੇਰਾ ਸਾਥ ਦਿਓ। ਤੇ ਮੈਂ ਉਸ ਟੌਂਟਿੰਗ ਤੋਂ ਹੀ ਆਪਣੇ ਚੈਨਲ ਦਾ ਨਾਮ ਰੱਖ ਦਿੱਤਾ ਕਿ ਉਹ ਇੱਕ ਟੌਂਟਿੰਗ ਵਰਡ ਉਹ ਵਾਲਾ ਪੇਂਡੂ, ਸ਼ਾਇਦ ਸਾਡੇ ਚੈਨਲ ਦਾ ਉਹ ਕੀ ਕਹਿੰਦੇ ਆ, ਉਹ ਪੂਰਾ ਖਰਾ ਉਤਰੇ ਸਾਡੇ ਚੈਨਲ ਦਾ ਨਾਮ। ਤੇ ਇਸ ਕਰਕੇ ਮੈਂ ਆਪਣੇ ਚੈਨਲ ਦਾ ਨਾਮ ਰੱਖ ਦਿੱਤਾ ਦਿਲ ਤੋਂ ਪੇਂਡੂ, ਦਿਲ ਤੋਂ ਪੇਂਡੂ। ਤੇ ਕਿਸੇ ਦਿਨ ਹੋਊਗੇ ਮੇਰੇ ਵੀ ਬਹੁਤ ਸਾਰੇ ਸਬਸਕ੍ਰਾਈਬਰ, ਅਤੇ ਮੈਂ ਪ੍ਰਾਊਡਲੀ ਕਹੂੰਗੀ ਕਿ ਅਸੀਂ ਪੇਂਡੂ ਹਾਂ। ਸਾਨੂੰ ਕੋਈ ਵੀ ਇਹਦੇ ਵਿੱਚ ਝਿਜਕ ਨਹੀਂ ਕਿ ਅਸੀਂ ਪੇਂਡੂ ਲੋਕ ਹਾਂ। ਤੇ ਇਸ ਲਈ ਮੈਂ ਇਹ ਨਹੀਂ ਕਹਿੰਦੀ ਕਿ ਪੇਂਡੂ ਹੀ ਮੇਰਾ ਸਾਥ ਦੇਣ, ਸ਼ਹਿਰਾਂ ਵਾਲੇ ਵੀ ਜਿਹੜੇ ਨਾਈਸ ਆ, ਇਸ ਚੀਜ਼ ਨੂੰ ਗਲਤ ਮੰਨਦੇ ਆ, ਕਿਸੇ ਨੂੰ ਇੱਦਾਂ ਟੌਂਟਿੰਗ ਕਰਨੀ, ਉਹ ਵੀ ਸਾਥ ਦੇਣ, ਤੇ ਜਿਹੜੇ ਪਿੰਡਾਂ ਵਾਲੇ ਆ ਉਹ ਵੀ ਸਾਥ ਦੇਣ। ਤੇ ਹੁਣ ਕਰਦੇ ਹਾਂ, ਵੀਡੀਓ ਬਹੁਤ ਲੰਬੀ ਹੋ ਗਈ, ਤੇ ਇਸ ਵੀਡੀਓ the and. ਤੇ ਪਲੀਜ਼ ਮੇਰੇ ਚੈਨਲ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਸਬਸਕ੍ਰਾਈਬ ਕਰ ਦਿਓ। ਬਾਏ ਬਾਏ, ਫਿਰ ਮਿਲਾਂਗੇ। ਉਹ ਪੱਗੀ ਨੀਚੇ ਇਹਨੂੰ ਹਿਲਾ ਰਹੀ ਆ ਟਰਾਈਪੋਡ ਨੂੰ।